ਰੀਲਾਂ ਹੀ ਦੇਖੀ ਨੇ, ਮੇਰੇ ਕਨੀ ਵੀ ਦੇਖ ਲਾ।
ਤੁਹਾਨੂੰ ਤਾਂ ਰੋਜ਼ ਹੀ ਦੇਖਦੀ ਆ। ਆ ਰੀਲ ਜੇ ਕੋਈ ਇੱਕ ਵਾਰੀ ਗੁੰਮ ਜੇ, ਮੁੜ ਕੇ ਨਹੀਂ ਲੱਭਦੀ।
ਉਹ ਮੈਂ ਨਾ ਕਦੇ ਕਦੇ ਗੱਲ ਸੋਚਦਾ ਹੁੰਨਾ, ਜੇ ਬੀਏ ਦੇ ਲਾਸਟ ਈਅਰ ਚ ਲਾਸਟ ਪੇਪਰ ਚ ਮੈਂ ਤੁਹਾਡੇ ਤੋਂ ਛੋਟੇ ਕੁਐਸਚਨਾਂ ਦੀ ਪਰਚੀ ਨਾ ਮੰਗਦਾ, ਆਪਣੀ ਲਵ ਸਟੋਰੀ ਤਾਂ ਨਹੀਂ ਸ਼ੁਰੂ ਹੋਣੀ ਸੀ।
ਸਹੀ ਗੱਲ ਹੈ। ਜੇ ਤੁਸੀਂ ਮੈਨੂੰ ਵੱਡੇ ਕੁਐਸਚਨ ਨਾ ਕਰਾਉਂਦੇ ਤੇ ਮੈਂ ਤੁਹਾਨੂੰ ਛੋਟੇ ਕੁਐਸਚਨ ਨਾ ਕਰਾਉਂਦੀ, ਤਾਂ ਆਪਣੀ ਲਵ ਸਟੋਰੀ ਵੀ ਨਹੀਂ ਸ਼ੁਰੂ ਹੋਣੀ ਸੀ।
ਚਲ ਮੈਨੂੰ ਇਹ ਦੱਸ, ਤੂੰ ਮੈਨੂੰ ਕਿੰਨਾ ਪਿਆਰ ਕਰਦੀ?
ਜਿਹੜੇ ਆਪਾਂ ਬੀਏ ਦੇ ਵਿੱਚ ਸੋਹਣੀ ਮਹੀਵਾਲ ਵਾਲਾ, ਸੱਸੀ ਪੁੰਨੂ ਵਾਲਾ ਕਿੱਸੇ ਪੜ੍ਹੇ ਸੀ ਨਾ?
ਹਾਂ ਹਾਂ।
ਉਹ ਸੱਸੀ ਵਾਂਗ ਮਾਰੂਥਲਾਂ ਦੀ ਤਪਦੀ ਰੇਤ 'ਚ ਤਪ ਸਕਦੀ ਆ। ਇੰਨਾ ਪਿਆਰ ਕਰਦੀ ਆ ਮੈਂ ਤੁਹਾਨੂੰ।
ਸ਼ੁਕਰ ਹੈ ਰੱਬਾ, ਛੋਟੇ ਕੁਐਸਚਨ ਨੇ ਗੱਲ ਬਣਾਤੀ। ਲੈ, ਅੰਦਰ ਬੈਠੀ ਆ ਹੱਸੀ ਜਾਂਦੀ ਆ, ਬਾਹਰੋਂ ਉੱਠ ਕੇ ਤੂੰ ਅੰਦਰ ਆ ਕੇ ਰੀਲਾਂ ਦੇਖਣ ਲੱਗ ਗਈ ਯਾਰ। ਐਂ ਕਰ, ਬਹੁਤ ਭੁੱਖ ਲੱਗੀ ਪਈ ਆ, ਰੋਟੀ ਬਣਾ ਦੇ।
ਕਿਹੋ ਜੀਆਂ ਗੱਲਾਂ ਕਰਦੇ ਹੋ? 50 ਡਿਗਰੀ ਤਾਪਮਾਨ ਆ ਬਾਹਰ, ਮੈਥੋਂ ਨਹੀਂ ਰਸੋਈ 'ਚ ਮੱਚੀਦਾ। ਮੈਨੂੰ ਤਾਂ ਆਪ ਸਵੇਰ ਦੀ ਇੰਨੀ ਭੁੱਖ ਲੱਗੀ ਐ। ਜ਼ੋਮੈਟੋ ਹੈਗਾ ਨਾ ਫੋਨ 'ਚ?
ਹਾਂ, ਹੈਗਾ।
ਆਰਡਰ ਕਰ ਦਿਓ ਕੁਛ ਮੇਰੇ ਲਈ ਵੀ।
ਫੜ ਲਓ ਪੂੰਛ ਸੱਚੇ ਪਿਆਰ ਦੀ।